ਗੱਲ ਵੀ ਜਿਹੜੇ ਆ ਪਾ ਕੇ ਜੀਭ ਦੇ ਵਿੱਚ ਵੀਹ ਕਿੱਲੋ ਖੰਡ ਤੇ ਦਸ ਕਿੱਲੋ ਪੱਤੀ ਲੈ ਕੇ ਆਏ ਨੇ ਨਾ, ਇੱਥੇ ਸਾਡੇ ਕੋਈ ਨਾ ਆਵੇ ਤੇ ਡਾਂਗਾਂ ਨਾ ਭਜਾਵਾਂਗੇ। ਲੋਕੀ ਚੁੱਕ ਕੇ ਝੋਲੇ ਘਰਾਂ ਤੋਂ ਲੈ ਕੇ ਪਹੁੰਚ ਜਾਂਦੇ ਆਪਣੇ ਘਰਾਂ ਨੂੰ, ਜਿੰਨਾ ਨੁਕਸਾਨ ਹੋਇਆ ਉਹਦੇ ਬੰਦਾ ਮਾਰੀ ਦਾ ਨਾਂ ਗਾਂਹ ਜਾਂਦਾ ਤੇ ਇਹਨਾਂ ਨੂੰ ਵੋਟਾਂ ਲੈਣ ਦੇ ਬਹਾਨੇ ਆਖਣਗੇ ਅਸੀਂ ਇੱਥੇ ਅ- ਫੀਡ ਵੰਡੀ ਤੇ ਖੰਡ ਵੰਡੀ, ਪੱਤੀ ਵੰਡੀ। ਕੋਈ ਚੀਜ਼ ਨਾ ਅੱਜ ਲੈ ਕੇ ਆਵੇ ਕੋਈ ਤੇ ਨਾ ਸਾਨੂੰ ਲੋੜ ਕਿਸੇ ਦੀ। ਤੇ ਜੇ ਕੋਈ ਗੱਲ ਅੱਜ ਸਾਡੀ ਮੱਤ ਕੋਈ ਅੱਗੇ ਹੋ ਕੇ ਕਰੂ ਤੇ ਉਹਨੂੰ ਵੋਟਾਂ ਪਾਵਾਂਗੇ, ਨਹੀਂ ਛਿੱਤਰ ਨਾਲ ਭਜਾਵਾਂਗੇ ਫਿਰ ਇੱਥੋਂ ਜਿਹੜਾ ਜਿਸ ਤਰ੍ਹਾਂ ਆਊਗਾ ਕੋਈ।
ਕਿਸ ਤਰ੍ਹਾਂ ਦੀ ਤੁਹਾਡੀ ਫਿਰ ਮੰਗ ਕੀ ਹੈ ਜੀ?
ਮੰਗ ਸਾਡੀ ਇਹੋ ਸਾਰੇ ਭਰਾਵਾਂ ਦੇ ਨਾਲ ਹੀ ਆ, ਮਰਿਆ ਅੱਗੇ ਕੀ ਕੁਝ ਖਰਾਬਾ ਜਿਹੜਾ ਸਾਨੂੰ ਮਿਲਿਆ ਸਾਡਾ ਵੀ ਤੀਹ ਤੀਹ ਹਜ਼ਾਰ ਰੁਪਏ, ਪੈਂਤੀ ਪੈਂਤੀ ਖਰਚਾ ਆ ਗਿਆ।
ਸੱਤਰ ਹਜ਼ਾਰ ਰੁਪਈਆ ਜਿਹੜਾ।
ਤੇ ਅਠਾਰਾਂ ਅਠਾਰਾਂ ਹਜ਼ਾਰ ਤੇ ਲਵਾਈ ਲੱਗ ਗਈ ਆ ਦੂਜੀ ਵਾਰ ਝੋਨੇ ਲਾਏ ਨੇ।
ਹੂੰ, ਠੀਕ।
ਤੇ ਪੈਂਹਠ ਸੱਤਰ ਸੱਤਰ ਹਜ਼ਾਰ ਰੁਪਇਆ ਲੋਕਾਂ ਨੇ ਠੇਕੇ ਤੇ ਪੈਲੀਆਂ ਲਈਆਂ।
ਹਾਂਜੀ।
ਤੇ ਤੁਸੀਂ ਹਿਸਾਬ ਲਾ ਲਓ ਆਪੇ ਵੀ ਕਿਹੜੇ ਬੰਨੇ ਜਾਊਗਾ ਉਹ।
ਹੂੰ, ਠੀਕ ਹੈ, ਠੀਕ ਹੈ।
ਗੱਲ ਆ ਵੀ ਜਿੰਨੇ ਵੀ ਕਿਸੇ ਨੇ ਇੱਥੇ ਆਉਣਾ ਸੋਚ ਸਮਝ ਕੇ ਆਵੇ ਵੀ ਵੋਟਾਂ ਨੂੰ ਕੱਲ ਨੂੰ ਆਣ ਕੇ ਇੱਥੇ ਚਿੱਟੇ ਪਜਾਮੇ ਆਣ ਕੇ ਪਾ ਕੇ ਖਲੋ ਜਾਣਗੇ, ਫਿਰ ਗੋਹੇ ਨਾਲ ਲਬੇੜ ਕੇ ਘੱਲਾਂਗੇ ਤੁਸੀਂ।
ਹੂੰ। ਤੇ ਜੇਕਰ ਕੋਈ ਪੰਜਾਹ ਹਜ਼ਾਰ ਰੁਪਇਆ ਇੱਥੇ ਦੇ- ਅਹ
ਦਊਗਾ ਨਹੀਂ ਜੀ ਸਦਕੇ ਸਾਡਾ ਹੱ- ਜਿਹੜਾ ਸਾਡੀ ਬਾਂਹ ਫੜੀ ਉਹਦੀ ਫੜਾਂਗੇ।